ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਅਸੀਂ ਬਣਾਵਾਂਗੇ ਬੇਸਣ ਦਾ ਚਿਲਾ। ਇਹਨੂੰ ਬੇਸਣ ਦਾ ਪੂੜਾ ਵੀ ਕਹਿ ਦਿੰਦੇ ਆ। ਡੇਢ ਕੌਲੀ ਛੋਟੀ ਮੈਂ ਬੇਸਣ ਦੀ ਲਈ ਸੀ, ਦੋ ਮੈਂ ਲਏ ਸੀਗੇ ਪਿਆਜ਼। ਇਹਨੂੰ ਕੱਟ ਕੇ ਇਸ ਤਰ੍ਹਾਂ ਕ੍ਰਸ਼ਰ ਦੇ ਵਿੱਚ ਪਾ ਦੇਵਾਂਗੇ। ਫਿਰ ਮੈਂ ਲਈ ਸੀ ਇੱਕ ਸ਼ਿਮਲਾ ਮਿਰਚ, ਇਹਨੂੰ ਵੀ ਉਸੇ ਤਰ੍ਹਾਂ ਕਟਿੰਗ ਕਰ ਲਵਾਂਗੇ। ਫਿਰ ਮੈਂ ਲਈਆਂ ਸੀਗੀਆਂ ਤਿੰਨ ਹਰੀਆਂ ਮਿਰਚਾਂ, ਫਿਰ ਇਹਨੂੰ ਅਸੀਂ ਕ੍ਰਸ਼ ਕਰ ਲਾਂਗੇ। ਜਿਹੜੇ ਤਾਂ ਡਾਈਟਿੰਗ ਕਰਦੇ ਆ, ਭਾਰ ਘਟਾਉਣਾ ਚਾਹੁੰਦੇ ਆ, ਪੀਜ਼ਾ ਬਰਗਰ ਵਿਚਾਰੇ ਨਹੀਂ ਖਾ ਸਕਦੇ, ਉਹ ਜ਼ਰੂਰ ਬਣਾ ਕੇ ਟਰਾਈ ਕਰਨ, ਬਹੁਤ ਹੀ ਟੇਸਟੀ ਬਣਦਾ ਆ। ਬੇਸਣ ਦੇ ਵਿੱਚ ਇੱਕ ਚਮਚਾ ਨਮਕ ਦਾ, ਥੋੜ੍ਹੀ ਜਿਹੀ ਹਲਦੀ, ਗਰਮ ਮਸਾਲਾ ਅਤੇ ਸਾਬਤ ਧਨੀਆ ਜਿਹੜਾ ਮੈਂ ਇੱਦਾਂ ਮੈਸ਼ ਜਿਹਾ ਕਰਕੇ ਪਾਇਆ ਸੀ। ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਇਆ ਸੀਗਾ ਬੇਕਿੰਗ ਸੋਡਾ, ਇਹਦੇ ਨਾਲ ਜਿਹੜਾ ਥੋੜ੍ਹਾ ਫਲੱਫੀ ਜਿਹਾ ਬਣਦਾ। ਥੋੜ੍ਹਾ ਜਿਹਾ ਪਾਣੀ ਪਾ ਕੇ ਤਾਂ ਇਹਨੂੰ ਇੱਦਾਂ ਘੋਲ ਜਿਹਾ ਤਿਆਰ ਕਰ ਲੈਣਾ ਆ। ਫਿਰ ਉਹ ਜਿਹੜੀਆਂ ਸਬਜ਼ੀਆਂ ਸੀਗੀਆਂ ਉਹ ਇਹਦੇ ਵਿੱਚ ਰਲਾ ਦੇਵਾਂਗੇ। ਫਿਰ ਇਹਦੀ ਚੰਗੀ ਤਰ੍ਹਾਂ ਭੂਤਨੀ ਜਿਹੀ ਘੁਮਾ ਦੇਵਾਂਗੇ। ਦੇਖਿਓ ਕਿ ਜਿਹੜਾ ਇਹ ਘੋਲ ਬਣਾਉਣਾ ਨਾ, ਨਾ ਹੀ ਉਹ ਜ਼ਿਆਦਾ ਸਖਤ ਹੋਵੇ ਤੇ ਨਾ ਹੀ ਜ਼ਿਆਦਾ ਪਤਲਾ ਹੋਵੇ, ਤੇ ਨੀਚੇ ਸੰਘਣਾ ਜ਼ਿਆਦਾ ਹੋਇਆ ਨਾ ਤਵੇ ਨਾਲ ਚਿਪਕ ਜਾਂਦਾ। ਇੱਦਾਂ ਤਵੇ ਨੂੰ ਥੋੜ੍ਹਾ ਜਿਹਾ ਆਇਲ ਦੇ ਨਾਲ ਗਰੀਸ ਕਰ ਲਵਾਂਗੇ ਤਾਂ ਇਹਨੂੰ ਅਸੀਂ ਇੱਦਾਂ ਤਵੇ ਦੇ ਉੱਤੇ ਫੈਲਾ ਦੇਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਫੈਲਾ ਦਾਂਗੇ, ਜਿਸ ਤਰ੍ਹਾਂ ਅਸੀਂ ਡੋਸੇ ਨੂੰ ਫੈਲਾਈਦਾ ਆ। ਫਿਰ ਜਦੋਂ ਇਹ ਉੱਪਰੋਂ ਥੋੜ੍ਹਾ ਜਿਹਾ ਡਰਾਈ ਹੋ ਜਾਊਗਾ, ਇਹਨੂੰ ਥੋੜ੍ਹੀ ਜਿਹੀ ਉੱਤੇ ਇਹਦੇ ਆਇਲਿੰਗ ਕਰ ਦੇਵਾਂਗੇ। ਦੇਖੋ, ਇੱਦਾਂ ਆਇਲ ਉੱਪਰ ਲਗਾ ਕੇ ਤਾਂ ਫਿਰ ਅਸੀਂ ਇਹਨੂੰ ਪਲਟ ਲਵਾਂਗੇ। ਬਣਾ ਕੇ ਟਰਾਈ ਕਰਿਓ, ਬਹੁਤ ਹੀ ਵਧੀਆ ਬਣਿਆ ਸੀਗਾ। ਤੇ ਹੋ ਸਕਦਾ ਆ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।